ਇੱਧਰ ਐ ਸਿਖਰ ਤੇ ਖੜੇ ਹੋਏ ਆ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਦੁਪਹਿਰ ਲੱਗੀ ਹੋਈ ਆ, AC ਨਵਾਂ ਫਿੱਟ ਕਰਨ ਆਏ ਆ। ਤੇ ਇੱਧਰ ਬਾਈ ਭਰਤੀ ਪਾਈ ਜਾਂਦੇ ਤੇ ਟਰੈਕਟਰ ਨਾਲ ਗਿਆ ਖੁੱਬ, ਜ਼ੋਰ ਲਾਈ ਜਾਂਦੇ ਐ ਸਿਰੇ ਤੇ ਕਰੀ। ਔਖਾ ਹੋ ਗਿਆ। ਇੱਧਰ ਵਾਲਾ ਵੀ ਖੁੱਬ ਗਿਆ ਜੀ। ਚੱਕ ਵੀ। ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਆ ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ, ਪੱਟੀ ਦੇ ਕੋਲ ਹੈ। ਤੇ ਵੀਰ ਜੀ ਉਹਨਾਂ ਦੇ AC ਲੱਗੇ ਹੋਏ ਆ ਦੋ, ਇੱਕ ਹੈਗਾ ਏ ਕੈਰੀਅਰ ਦਾ ਸ਼ਾਇਦ ਵਿੰਡੋ AC ਆ ਤੇ ਦੂਜਾ AC ਹੈਗਾ ਏ ਲੋਇਡ ਕੰਪਨੀ ਦਾ। ਉਸ AC ਨੂੰ ਪ੍ਰੋਬਲਮ ਇਹ ਆ ਰਹੀ ਆ ਕਿ ਕਹਿੰਦੇ ਵੀ ਗੈਸ ਭਰਾਈ ਅੱਗੇ ਵੀ ਸ਼ਾਇਦ ਭਰਾਈ ਹੋਈ ਆ ਤੇ ਹੁਣ ਕੂਲਿੰਗ ਨਹੀਂ ਕਰਦਾ ਪਿਆ, AC ਚੱਲੀ ਜਾਂਦਾ। ਤੇ ਅੱਜ ਆਪਾਂ ਜਾ ਕੇ ਇਹਨਾਂ ਦੇ ਵਿਜ਼ਿਟ ਕਰਦੇ ਆ, AC ਨੂੰ ਕੀ ਪ੍ਰੋਬਲਮ ਨਿਕਲਦੀ ਆ। ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅਗਲੀਆਂ ਨਾਲ। ਆਪਾਂ ਪਿੰਡ sabhra ਦੇ ਵਿੱਚ ਐਂਟਰ ਕਰ ਚੁੱਕੇ ਆ ਤੇ ਇਧਰਲੇ ਬੰਨੇ ਸ਼ਾਇਦ ਕਿਲੇ ਵਾਲੀ ਕੋਈ ਪੱਤੀ ਹੈਗੀ ਆ। ਇਧਰਲੇ ਬੰਨੇ ਬਾਈ ਜੀ ਉਹਨਾਂ ਲੋਕੇਸ਼ਨ ਪਾਈ ਆ, ਅੱਗੇ ਘੁੰਮ ਕੇ ਤੇ ਸੱਜੇ ਹੱਥ ਆ ਸਿੱਧੀ ਜਿਹੜੀ ਸੜਕ ਕੋਟਕਪੂਰੇ ਨੂੰ ਚਲੀ ਜਾਂਦੀ ਹੈ, ਇਧਰਲੇ ਇਧਰਲੇ ਸਾਈਡ ਤੇ ਹੀ ਆ। ਜਾ ਕੇ ਕਰਦੇ ਹੁਣ ਪਤਾ ਬਾਈ ਜੀ ਉਹਨਾਂ ਦਾ ਘਰ ਕਿੱਥੇ ਆ। ਆਹ ਰੋਡ ਤੋਂ ਮੁੜ ਕੇ ਨਾ ਇਧਰਲੇ ਬੰਨੇ ਕਿਤੇ ਘਰ ਹੈ ਬਾਈ ਦਾ। ਬਹੁਤ ਸ਼ਾਨਦਾਰ ਗਲੀ ਇਧਰਲੇ ਬੰਨੇ ਵਾਲੀ।
ਪਹੁੰਚ ਚੁੱਕੇ ਆਪਾਂ ਵੀਰ ਜੀ ਹੁਣਾਂ ਦੇ ਘਰ। ਇਹ ਲੱਗਾ ਆ ਲੋਇਡ ਕੰਪਨੀ ਦਾ AC ਤੇ ਜਿਹੜਾ ਕਿ ਕੂਲਿੰਗ ਨਹੀਂ ਕਰ ਰਿਹਾ ਹੈਗਾ।
ਇਹ ਲੱਗਿਆ AC cooling ਜਮਾ ਨਹੀਂ ਹੈਗੀ। ਅੰਪੇਅਰ ਚੈੱਕ ਕਰਦੇ ਆ, ਗੈਸ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ। ਆ ਖੋਲ ਥੋੜੀ ਜ਼ਿਆਦਾ ਹੈ, ਹਾਂ ਸਮਝ ਤੋਂ ਬਾਹਰ ਹੈ। ਦੋ ਦੋ ਨੜ ਪਾਏ ਹੋਏ ਆ, ਧੱਕਾ ਹੀ ਹੈ ਕੰਮ। ਇਹਦਾ ਕੰਪਰੈਸਰ ਨਹੀਂ ਚੱਲਦਾ ਪਿਆ, ਹੁਣ ਚੈੱਕ ਕਰਦੇ ਆ। ਲੋਡ ਬਿਲਕੁਲ ਨਹੀਂ ਲੈ ਰਿਹਾ, ਇਕੱਲੀ ਫੈਨ ਮੋਟਰ ਚੱਲਦੀ ਪਈ। AC ਬੰਦ ਕਰ ਦਿਓ। ਇਹ ਤਾਂ ਸੇਮ ਕੈਟਾਗਰੀ ਹੋ ਗਈ।
ਉਹਨੂੰ ਵੀ ਐਂ ਕੰਟੈਕਟ ਕੀਤਾ ਸੀ ਆਨਲਾਈਨ।
ਅੱਛਾ, ਉਹਨਾਂ ਨੇ ਵੇਖਿਆ।
ਆਊਟਡੋਰ ਦੇ ਕਵਰ ਖੋਲ ਕੇ ਆਪਾਂ ਚੈੱਕ ਕੀਤਾ ਤੇ ਇੱਧਰਲੇ ਬੰਨੇ ਆਊਟਡੋਰ ਦੇ ਟਰਮੀਨਲ ਹੀ ਉੱਡੇ ਪਏ ਨੇ। ਉੱਪਰਲੇ ਬੰਨੇ ਸਾਰੀ ਰੈਸਟ ਲੱਗ ਕੇ ਨਾ ਤੇ ਜਿਹੜੀ ਇਹਦੀ ਥਿੰਬਲ ਹੈ ਉਹ ਸੜ ਚੁੱਕੀਆਂ ਨੇ। ਤੇ ਹੁਣ ਆਪਾਂ ਇਸ ਥਿੰਬਲ ਦੀ ਜਗ੍ਹਾ ਤੇ ਥਿੰਬਲ ਤਾਂ ਨਹੀਂ ਲੱਗੇਗੀ, ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇੱਥੇ ਕਨੈਕਟਰ ਲਾ ਕੇ ਤੇ ਫਿਰ ਕੰਪਰੈਸ਼ਰ ਨੂੰ ਚਲਾ ਕੇ ਚੈੱਕ ਕਰਦੇ ਹਾਂ ਵੀ ਕੂਲਿੰਗ ਬਣ ਰਹੀ ਹੈ ਜਾਂ ਨਹੀਂ ਬਣ ਰਹੀ। ਥਿੰਬਲਾਂ ਦੀ ਐਡਜਸਟਮੈਂਟ ਕਰਕੇ ਤੇ AC ਨੂੰ ਚਲਾਇਆ, ਕੰਪਰੈਸ਼ਰ ਤਾਂ ਔਨ ਹੋ ਗਿਆ ਪਰ ਇਹਦੇ ਵਿੱਚ ਪਤਲੀ ਪਾਈਪ ਤੇ ਬਰਫ਼ ਜੰਮੀ ਜਾਂਦੀ ਹੈ। ਤੇ ਜਦੋਂ ਗੈਸ ਦਾ ਪ੍ਰੈਸ਼ਰ ਆਪਾਂ ਚੈੱਕ ਕੀਤਾ ਤੇ ਗੈਸ ਦਾ ਪ੍ਰੈਸ਼ਰ ਵੀ ਬਿਲਕੁਲ ਘਟਿਆ ਆ।
ਇਨਡੋਰ ਨੂੰ ਚੈੱਕ ਕੀਤਾ ਤੇ ਇਨਡੋਰ ਦਾ ਜਿਹੜਾ ਬਲੋਅਰ ਹੈ ਨਾ, ਉਹ ਨਹੀਂ ਘੁੰਮਦਾ ਪਿਆ।
ਆ ਫੜ, ਇਹਦਾ ਬਲੋਅਰ ਵੀ ਨਹੀਂ ਚੱਲਣ ਡਿਆ।
ਜਾਲੀਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਮਿੱਟੀ ਆ ਤੇ ਹੁਣ ਇਹ ਵੇਖਦੇ ਆ ਬਲੋਅਰ ਨੂੰ ਕੀ ਪ੍ਰੋਬਲਮ ਹੈਗੀ ਹੈ, ਕਿਉਂ ਨਹੀਂ ਘੁੰਮਦਾ ਪਿਆ, ਕਿਉਂਕਿ ਹੋ ਸਕਦਾ ਕੋਈ ਫੈਨ ਮੋਟਰ ਦੇ ਵਿੱਚ ਇਨਡੋਰ ਦੀ ਮੋਟਰ 'ਚ ਪ੍ਰੋਬਲਮ ਹੋਵੇ, ਕਿਉਂਕਿ ਆਈਸ ਜਿਹੜੀ ਨਾ ਉੱਪਰ ਸਾਰੇ ਬਲੋਅਰ ਦੇ ਉੱਪਰਲੇ ਬੰਨੇ ਕੋਇਲ ਦੇ ਉੱਪਰ ਜੰਮ ਚੁੱਕੀ ਹੈ। ਬਲੋਅਰ ਨੂੰ ਤਾਂ ਆਪਾਂ ਔਨ ਕਰ ਲਿਆ ਹੈਗਾ ਤੇ ਜਿਹੜੀ ਆ ਸਪੀਡ ਹੈ ਉਹ ਵੀ ਬਲੋਅਰ ਦੀ ਓਕੇ ਹੋ ਚੁੱਕੀ ਹੈ। ਤੇ ਹੁਣ ਦੁਬਾਰਾ ਜਾ ਕੇ ਆਪਾਂ ਆਊਟਡੋਰ ਨੂੰ ਚੈੱਕ ਕਰਦੇ ਹਾਂ।
ਆਪਾਂ ਲੀਕੇਜ ਚੈੱਕ ਕਰਨੀ ਹੈ ਤੇ ਇੱਧਰਲੇ ਬੰਨੇ ਉਤਰ ਕੇ ਪਹਿਲਾਂ ਦੇ ਫਲੇਅਰ ਨਾਲ ਖੋਲ ਕੇ ਤੇ ਇਨਡੋਰ ਨੂੰ ਥੱਲੇ ਉਤਾਰਾਂਗੇ। ਕਾਫੀ ਉੱਚੀ ਜਗ੍ਹਾ ਤੇ। ਪਿੰਡ ਦਾ ਦ੍ਰਿਸ਼ ਵੇਖ ਲਓ, sabhra, ਵੱਡੇ ਸਭਰਾ, ਬਹੁਤ ਵੱਡਾ ਪਿੰਡ ਹੈ। ਦੂਰ ਦੂਰ ਤੱਕ ਨਿਗਾਹ ਮਾਰੋਗੇ ਪਿੰਡ ਹੀ ਪਿੰਡ ਦਿਖੇਗਾ। ਇੱਧਰਲੇ ਬੰਨੇ ਆਪਾਂ ਖੋਲ੍ਹਿਆ, ਹੁਣ ਇੱਧਰੋਂ ਖੋਲਾਂਗੇ।
ਇਨਡੋਰ ਨੂੰ ਆਪਾਂ ਥੱਲੇ ਉਤਾਰ ਲਿਆ ਤੇ ਕੋਇਲ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੀ ਲੀਕੇਜ ਚੈੱਕ ਕਰਨੀ ਹੈ ਵੀ ਲੀਕੇਜ ਹੋਈ ਤੇ ਹੋਈ ਕਿ। ਇਨਡੋਰ ਦੇ ਕੋਇਲ ਦੇ ਵਿੱਚ ਆਪਾਂ ਪ੍ਰੈਸ਼ਰ ਭਰ ਲਿਆ ਹੈਗਾ ਲਗਭਗ ਸਾਢੇ ਕੁ ਚਾਰ ਸੌ ਪਾਉਂਡ ਦੇ ਕਰੀਬ ਤੇ ਇਹਨੂੰ ਲਿਜਾ ਕੇ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਦੇ ਪਏ ਹਾਂ, ਕਿਸੇ ਬੰਨਿਓ ਕੋਈ ਵੀ ਇਨਡੋਰ ਦੇ ਵਿੱਚ ਲੀਕੇਜ ਨਹੀਂ ਹੈਗੀ। ਹੁਣ ਆਪਣਾ ਫਰਜ਼ ਬਣਦਾ ਆਊਟਡੋਰ ਨੂੰ ਵੀ ਚੈੱਕ ਕਰ ਲਈਏ, ਕਿਸੇ ਬੰਨੇ ਇਹਦੇ ਵਿੱਚੋਂ ਲੀਕੇਜ ਮਿਲ ਜੇ, ਕਿਉਂਕਿ ਵੀਰ ਜੀ ਉਹਨਾਂ ਨੇ ਕਿਹਾ ਵੀ ਪਿਛਲੇ ਸੀਜ਼ਨ ਵੀ ਆਪਾਂ ਇਹਦੇ ਵਿੱਚ ਗੈਸ ਭਰਾਈ ਹੈ ਤੇ ਹੁਣ ਜਦੋਂ ਆਪਾਂ ਆਣ ਕੇ ਚੈੱਕ ਕੀਤਾ ਤੇ ਹੁਣ ਵੀ ਇਹਦੇ ਵਿੱਚ ਗੈਸ ਘਟੀ ਹੋਈ ਹੈ। ਕੋਈ ਨਾ ਕੋਈ ਦਾ ਕਾਰਨ ਹੋ ਸਕਦਾ ਵੀ ਜਿੱਥੋਂ ਗੈਸ ਲੀਕ ਹੋ ਰਹੀ ਹੈ। ਕੁਝ ਗੈਸ ਆਪਣੇ ਕੋਲ ਬਚੀ ਸੀ ਆਊਟਡੋਰ ਯੂਨਿਟ ਦੇ ਵਿੱਚ ਤੇ ਉਹਨੂੰ ਆਪਾਂ ਸਟੋਰ ਕਰ ਲਿਆ ਸੀ। ਹੁਣ ਸਾਰੀ ਗੈਸ ਇਹਦੇ ਵਿੱਚੋਂ ਕੱਢ ਦੇਵਾਂਗੇ, ਕਿਉਂਕਿ ਲੀਕ ਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਦੇ ਵਿੱਚ ਕਿਸੇ ਵੀ ਗੈਸ ਦਾ ਮਿਸ਼ਰਣ ਨਹੀਂ ਕਰ ਸਕਦੇ। ਤੇ ਹੁਣ ਜਿੰਨੀ ਵੀ ਗੈਸ ਆਪਾਂ ਇਹਦੇ ਵਿੱਚੋਂ ਕੱਢ ਦਿੱਤੀ ਆ ਤੇ ਹੁਣ ਦੁਬਾਰਾ ਤੋਂ ਇਹਦੇ ਵਿੱਚ ਫਿਰ ਪ੍ਰੈਸ਼ਰ ਭਰ ਕੇ ਤੇ ਇਹਨੂੰ ਡੁਬੋ ਕੇ ਆਪਾਂ ਚੈੱਕ ਕਰਦੇ ਹਾਂ ਕਿਤੇ ਆਊਟਡੋਰ ਦੇ ਵਿੱਚ ਆਪਾਂ ਨੂੰ ਕੋਈ ਲੀਕੇਜ ਨਜ਼ਰ ਆ ਜਾਵੇ।
ਹੂੰ ਹੂੰ ਸੁੱਤੇ
ਲੀਕੇਜ ਲੱਭੀ ਤੇ ਲੱਭੀ ਵੀ ਉਸ ਜਗ੍ਹਾ ਤੋਂ ਜਿੱਥੇ ਬਹੁਤ ਜ਼ਿਆਦਾ ਕਸਟਮਰ ਦਾ ਨੁਕਸਾਨ ਹੈ, ਕਿਉਂਕਿ ਇਹਦਾ ਕੰਪਰੈਸ਼ਰ ਹੀ ਬਦਲਣਾ ਪਏਗਾ, ਇਸ ਜਗ੍ਹਾ 'ਤੇ ਲੀਕੇਜ ਨਹੀਂ ਰੁਕੇਗੀ।
ਯਾਰ ਆਪਾਂ ਲੱਭ ਲਿਆ ਇਸ ਕੋਇਲ ਇੱਥੇ ਆਹੀ ਗੈਸ ਪਾ ਦੇਣੀ ਤੇ ਦੁਬਾਰਾ ਫਿਰ ਇਹੀ ਆਉਣੀ,
ਉਹਦੇ ਲੀਕ ਹੋਏ ਨੇ ਕੁਲਦੀਪ, ਉਹ ਬੜੇ ਕਸੂਤੇ ਥਾਂ ਲੀਕ ਆ।
ਕੰਪਰੈਸ਼ਰ ਪਾਉਣਾ ਪੈਣਾ ਇਹਦਾ। ਆ ਤਾਂ ਹੀ ਸਾਰਾ ਜੰਗਾਲ ਪਿਆ ਆ ਨਾ, ਇਸ ਲੀਕ ਹੁੰਦਾ ਰਹਿ ਗਿਆ।
ਹੂੰ ਜੰਗ।
ਚੱਲ ਇੱਧਰਲੇ ਬਣਾ ਲਿਆ। ਜਿਹੜਾ AC ਆਪਾਂ ਹੁਣ ਖੋਲਿਆ ਆ, ਹੁਣ ਦਿੱਕਤ ਇਹਦੇ ਵਿੱਚ ਇਹ ਤੁਹਾਡੇ ਸਾਹਮਣੇ ਨਜ਼ਰ ਆ ਗਈ ਆ, ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਗੈਸ ਭਰੀ ਸੀਗੀ ਤੇ ਪਹਿਲਾਂ ਮੇਰਾ ਵੀ ਮਨ ਕਰਦਾ ਸੀ ਚਲੋ ਭਰ ਦੇਣੇ, ਹੋ ਸਕਦਾ ਕਈ ਵਾਰੀ ਫਲੇਅਰ ਨਟਾਂ ਤੋਂ, ਪਰ ਉਸ ਤੋਂ ਬਾਅਦ ਦੇ ਵਿੱਚ ਮੈਂ ਗੈਸ ਇਹਦੇ ਵਿੱਚੋਂ ਆਪਾਂ ਕੱਢ ਕੇ ਆਊਟਡੋਰ ਚੋਂ ਫਿਰ ਜਦੋਂ ਪ੍ਰੈਸ਼ਰ ਭਰਿਆ ਤੇ ਟਰਮੀਨਲ ਜਿਹੜੇ ਇਹਦਾ ਲੀਕ ਹੈਗਾ।
ਹੁਣ ਆਊਟਡੋਰ ਆਪਾਂ ਗੱਡੀ ਦੇ ਵਿੱਚ ਰੱਖ ਲਿਆ, ਪਿੱਛੇ ਪਿਆ ਆ, ਤੇ ਕੰਪਰੈਸ਼ਰ ਆਪਣੇ ਕੋਲ ਪਏ ਹੋਏ ਆ, ਤੇ ਬਾਈ ਕਹਿੰਦਾ ਵੀ ਤੁਸੀਂ ਸੈਕਿੰਡ ਹੈਂਡ ਕੰਪਰੈਸ਼ਰ ਹੀ ਲਗਾ ਦਿਓ। ਹੁਣ ਆਪਾਂ ਲਿਜਾਵਾਂਗੇ। ਵੈਸੇ ਤਾਂ ਕੰਪਰੈਸ਼ਰ ਇੱਥੇ ਲੈ ਕੇ ਆਉਂਦੇ ਤੇ ਫਿਰ ਦਿੱਕਤ ਹੋਏ ਨਹੀਂ, ਕਈ ਵਾਰੀ ਪੈਰਾਂ ਦੀ ਸੈਟਿੰਗ ਕਰਨੀ ਪੈਂਦੀ ਆ। ਉੱਥੇ ਕੰਪਰੈਸ਼ਰ ਪਿਆ ਸੇਮ ਮਿਲ ਗਿਆ ਤਾਂ ਵੀ ਠੀਕ, ਨਾ ਮਿਲੇਗਾ ਤਾਂ ਉੱਥੋਂ ਸੈਟਿੰਗ ਕਰਕੇ ਲੈ ਆਵਾਂਗੇ। ਉੱਥੋਂ ਸੈਟਿੰਗ ਕਰਕੇ ਹੁਣ ਆਪਾਂ ਇਹਦੀ ਦੁਬਾਰਾ ਫਿਟਿੰਗ ਕਰਨ ਵਾਸਤੇ ਆਵਾਂਗੇ। ਟਾਈਮ ਤਕਰੀਬਨ ਆਪਾਂ ਲਗਭਗ ਇਹਨਾਂ ਦੇ ਘਰੇ ਬਾਰਾਂ ਵਜੇ ਤੇ ਆਏ ਸੀਗੇ ਤੇ ਟਾਈਮ ਹੁਣ ਚਾਰ ਵੱਜ ਗਏ ਆ, ਚਾਰ ਘੰਟੇ ਹੋ ਗਏ ਆਪਾਂ ਨੂੰ ਇਹਦੇ ਨਾਲ ਜੂਝਦੇ ਆਇਆ, ਅਜੇ ਕਾਫੀ ਟਾਈਮ ਲੱਗਣਾ।
ਆਊਟਡੋਰ ਨੂੰ ਆਪਾਂ ਸ਼ਾਪ ਤੇ ਲੈ ਆਏ ਆ ਤੇ ਪਹਿਲਾ ਜਿਹੜਾ ਇਹਦਾ ਕੰਪਰੈਸ਼ਰ ਹੈ ਉਹਨੂੰ ਕੱਢ ਕੇ ਤੇ ਇੱਥੋਂ ਸੈਕਿੰਡ ਹੈਂਡ ਕੰਪਰੈਸ਼ਰ ਆਪਾਂ ਇਹਦੇ ਵਿੱਚ ਫਿੱਟ ਕਰ ਦਿੰਦੇ ਹਾਂ। ਤੇ ਇੱਧਰ ਕਪੈਸਿਟਰ ਨੂੰ ਚੈੱਕ ਕੀਤਾ ਤੇ ਇਹਦੀ ਵੀ ਪਾਵਰ ਜਿਹੜੀ ਹੈ ਨਾ ਕਾਫੀ ਘਟੀ ਹੋਈ ਸੀਗੀ ਤੇ ਆਪਾਂ ਇਹਦੇ ਵਿੱਚ ਕਪੈਸਿਟਰ ਵੀ ਨਵਾਂ ਲਗਾ ਦਿੱਤਾ ਤਾਂ ਜੋ ਆਪਾਂ ਨੂੰ ਕੱਲ੍ਹ ਨੂੰ ਕੋਈ ਰਿਪੀਟ ਕਾਲ ਨਾ ਆਵੇ। ਸੈਕਿੰਡ ਹੈਂਡ ਕੰਪਰੈਸ਼ਰ ਆਪਾਂ ਇਹਦੇ ਵਿੱਚ ਫਿੱਟ ਕਰ ਲਿਆ ਹੈਗਾ। ਆਊਟਡੋਰ ਯੂਨਿਟ ਨੂੰ ਨਾ ਆਪਾਂ ਕਸਟਮਰ ਦੇ ਘਰੇ ਲੈ ਕੇ ਆ ਗਏ ਹਾਂ ਤੇ ਦੁਬਾਰਾ ਤੋਂ ਆਪਾਂ ਇਹਦੀ ਫਿਰ ਆਊਟਡੋਰ ਦੀ ਫਿਟਿੰਗ ਕਰਦੇ ਹਾਂ ਤੇ ਚਲਾ ਕੇ ਦੇਖਦੇ ਹਾਂ ਮਸਲਾ ਹੱਲ ਹੁੰਦਾ ਜਾਂ ਨਹੀਂ।
ਫਲੇਅਰ ਨਟ ਆਪਾਂ ਇਧਰੋਂ ਕਸ ਲਿਆ, ਆਊਟਡੋਰ ਦੀ ਹੁਣ ਫਿਟਿੰਗ ਕਰਨੀ ਹੈ। ਇਹ ਚੁਬਾਰੇ ਤੇ ਚੜ੍ਹ ਕੇ ਆਪਾਂ ਕੰਮ ਕਰਦੇ ਪਏ ਤੇ ਇਧਰੋਂ ਪੌੜੀ ਦਾ ਸਹਾਰਾ ਲੈ ਕੇ ਇੱਥੇ ਉਤਰੇ ਆ। ਐਦਾਂ ਦਾ ਕੰਮ ਕਰਨਾ ਪੈਂਦਾ ਨਾ, ਬੜੀ ਔਖਾਈ ਹੁੰਦੀ ਆ। ਹੁਣ ਤੁਸੀਂ ਵੇਖੋ ਕਿੰਨਾ ਜ਼ਿਆਦਾ ਡਾਊਨ ਹੋ ਕੇ ਕੰਮ ਕਰਨਾ ਪੈਂਦਾ।
ਪਾਈਪਾਂ ਦੇ ਜੁਆਇੰਟ ਕੱਸਣ ਤੋਂ ਬਾਅਦ ਦੇ ਵਿੱਚ ਆਪਾਂ ਇਸ ਆਊਟਡੋਰ ਦੇ ਵਿੱਚ ਪ੍ਰੈਸ਼ਰ ਭਰ ਕੇ ਲੈ ਕੇ ਆਏ ਸੀਗੇ ਤੇ ਪ੍ਰੈਸ਼ਰ ਛੱਡ ਕੇ ਲੀਕੇਜ ਚੈੱਕ ਕਰ ਲਈ, ਕਿਸੇ ਬੰਨੇ ਕੋਈ ਵੀ ਲੀਕੇਜ ਇਹਦੇ ਵਿੱਚ ਨਜ਼ਰ ਨਹੀਂ ਆਈ। ਵੈਕਿਊਮ ਕਰਕੇ ਗੈਸ ਜਦੋਂ ਪਾਈ ਨਾ ਤੇ AC ਦੀ ਕੂਲਿੰਗ ਜਮਾਂ ਹੀ ਨਹੀਂ ਬਣੀ ਤੇ ਟਾਈਮ ਵੀ ਸਾਨੂੰ ਕਾਫੀ ਹੋ ਗਿਆ। ਪ੍ਰੈਸ਼ਰ ਜਿਹੜਾ ਬੈਕ ਪ੍ਰੈਸ਼ਰ ਵੀ ਕਾਫੀ ਹਾਈ ਚਲੇ ਜਾਂਦਾ ਸੀਗਾ,
ਇੱਧਰ ਕੋਈ ਉਹ ਕੁੜੀ ਘਰੰਗਣੇ ਵਾਲਾ ਹੈਗਾ।
ਉਹ ਬੰਦਾ ਵਧੀਆ।
ਪਰ ਕੂਲਿੰਗ ਨਾ ਹੋਣ ਕਰਕੇ ਦੁਬਾਰਾ ਤੋਂ AC ਨੂੰ ਆਪਾਂ ਨੂੰ ਸ਼ਾਪ 'ਤੇ ਲੈ ਕੇ ਆਉਣਾ ਪਿਆ, ਇਨਡੋਰ ਦੇ ਨਾਲ ਨਾਲ ਆਊਟਡੋਰ ਵੀ। ਹੁਣ ਆਪਾਂ ਇਹਦੀਆਂ ਕੈਪਲਰੀਆਂ ਵੀ ਚੇਂਜ ਕਰਾਂਗੇ, ਫਿਲਟਰ ਵੀ ਚੇਂਜ ਕਰਾਂਗੇ ਤੇ ਕੰਪਰੈਸ਼ਰ ਵੀ ਚੇਂਜ ਕਰਾਂਗੇ। ਕੰਪਰੈਸ਼ਰ ਦੇ ਵਿੱਚ ਪ੍ਰੋਬਲਮ ਇਹ ਸੀਗੀ ਕਿ ਉਹ ਸ਼ੱਟ ਬੈਕ ਬਹੁਤ ਜ਼ਿਆਦਾ ਦੇ ਰਿਹਾ ਸੀਗਾ ਤੇ ਜਦੋਂ ਉਹਨੂੰ ਆਪਾਂ ਚਲਾਇਆ ਇੱਥੇ ਤਾਂ ਮੈਂ ਸੋਚਿਆ ਵੀ ਚਲੋ ਓਕੇ ਰਿਪੋਰਟ, ਪ੍ਰੈਸ਼ਰ ਤਾਂ ਬਣਦਾ ਸੀਗਾ। ਹੁਣ ਜਿਹਦੇ ਲੈ ਕੇ ਆਏ ਤੇ ਹੁਣ ਇਹਦੀ ਪ੍ਰੋਪਰ ਚੈਕਿੰਗ ਕਰਕੇ ਫਿਰ ਜਾ ਕੇ ਇਹਨੂੰ ਫਿੱਟ ਕਰਾਂਗੇ।
ਉਹ ਦੂਜਾ ਹੋਣਾ, ਪਲਾਸਟਿਕ ਦਾ ਹੋਣਾ। ਹਾਂਜੀ।
ਫੀਲਡ ਦੇ ਵਿੱਚ ਨਾ ਕਈ ਵਾਰੀ ਕੰਮ ਵੇਰ ਜਾਂਦੇ ਆ, ਡਿਪਾਰਟਮੈਂਟ ਚਾਹੇ ਕੋਈ ਵੀ ਹੋਵੇ, ਇਲੈਕਟ੍ਰੋਨਿਕ ਦਾ ਹੋਵੇ ਜਾਂ ਮਕੈਨੀਕਲ ਦਾ ਹੋਵੇ। ਹੁਣ ਇਹਦੇ ਵਿੱਚ ਆਪਾਂ ਨੂੰ ਇਹ ਪ੍ਰੋਬਲਮ ਆ ਗਈ ਸੀਗੀ ਤੇ ਹੁਣ ਅਗਲੇ ਦਿਨ ਆਪਾਂ AC ਨੂੰ ਹੁਣ ਪ੍ਰੋਪਰ ਓਕੇ ਕਰਕੇ ਤੇ ਕਸਟਮਰ ਦੇ ਘਰੇ ਲੈ ਕੇ ਆਏ ਹਾਂ।
ਇੱਧਰ ਆਏ ਸਿਖਰ ਤੇ ਖੜੇ ਹੋਏ ਤੇ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆ। ਦੁਪਹਿਰ ਲੱਗੀ ਹੋਈ ਆ, AC ਨੂੰ ਆਪਾਂ ਫਿੱਟ ਕਰਨ ਆਏ ਆ। ਤੇ ਇੱਧਰ ਬਾਈ ਭਰਤੀ ਪਾਈ ਜਾਂਦੇ ਤੇ ਟਰੈਕਟਰ ਨਾਲ ਗਿਆ ਖੁੱਬ, ਜ਼ੋਰ ਲਾਈ ਜਾਂਦੇ ਐ ਸਿਰੇ ਤੇ ਕਰੀ, ਟਾਇਰ ਲੱਗ ਗਏ ਥੱਲੇ। ਤੇ ਸ਼ਹਿਰ ਸ਼ਹਿਰ ਹੀ ਬਣਿਆ ਪਿਆ ਪਿੰਡ ਸਭਰਾ। ਕੱਢਣਾ ਆਉਣੇ ਨੂੰ ਲਾ ਦੇ ਜ਼ੋਰ ਬਈ, ਟਰੈਕਟਰ ਦਾ ਟੋਜਨ ਪਾ ਦੇ, ਚੱਕ ਦੇ, ਅਗਲੇ ਟਾਇਰ ਖੜੇ ਹੋਏ ਪਏ, ਔਖਾ ਆ ਗਿਆ। ਨਹੀਂ ਨਹੀਂ ਮਿਟਿਆ, ਤੁਰ ਪਿਆ। ਚੱਲ ਉਹ ਵੇਖੋ, ਔਖਾ ਹੋ ਗਿਆ। ਇਧਰ ਵਾਲਾ ਵੀ ਮੁੱਕ ਗਿਆ ਜੀ। ਚੱਕ ਵੀ ਤੁਰ ਗਿਆ, ਤੁਰ ਗਿਆ, ਤੁਰ ਗਿਆ, ਤੁਰ ਗਿਆ, ਤੁਰ ਗਿਆ, ਸ਼ਾਬਾਸ਼। ਲੱਗ ਗਏ, ਨਿਕਲ ਗਿਆ ਹੁਣ ਟਿਕਾਣੇ ਤੇ, ਤਗੜਾ ਰਹਿ ਗਿਆ। ਚਲੋ ਬਣ ਗਿਆ ਕੰਮ, ਹੁਣ ਆਪਣਾ ਕੰਮ ਇੱਧਰ ਬਣੇਗਾ। ਐਸ ਪੌੜੀ ਤੋਂ ਉਤਰਾਂਗੇ, ਥੱਲੇ ਜਾਵਾਂਗੇ। ਉਹ ਉੱਥੇ ਉੱਥੇ ਦੇ ਫਲੇਅਰ ਨਟ ਕੱਸਣੇ।
ਪੌੜੀ ਤੋਂ ਉਤਰ ਕੇ ਆਪਾਂ ਹੇਠਲੇ ਬੰਨੇ ਦੇ ਫਲੇਅਰ ਨਟ ਕੱਸ ਲਿਆ। ਉਸ ਤੋਂ ਬਾਅਦ 'ਚ ਇਹਦੇ ਆਪਾਂ ਲੀਕੇਜ ਚੈੱਕ ਕਰਨ ਤੋਂ ਬਾਅਦ 'ਚ ਟੇਪ ਕਰ ਦਾਂਗੇ। ਤੇ ਇੱਧਰ ਸਿਸਟਮ ਨੂੰ ਆਪਾਂ ਵੈਕਿਊਮ ਲਗਾ ਕੇ ਤੇ AC ਨੂੰ ਕਰ ਦਿੱਤਾ ਹੈ ਔਨ।
ਬਿਲਕੁਲ ਓਕੇ ਹੋ ਗਿਆ, ਰਿਟਰਨ ਵੀ ਪੂਰੀ ਆ ਗਈ। ਕੱਲ ਜਦੋਂ ਆਪਾਂ ਨੂੰ ਕੀਤਾ ਹੈ ਨਾ, ਰਿਟਰਨ ਇਹਦੀ ਜਮਾਂ ਹੀ ਨਹੀਂ ਸੀ ਆ ਰਹੀ। ਦੁਬਾਰਾ ਸੈਟਿੰਗ ਕਰਕੇ ਲਾਇਆ ਤੇ ਫਿਰ ਸੈੱਟ ਹੋਇਆ। ਰਿਟਰਨ ਪੂਰੀ ਆ, ਗੈਸ ਪੂਰੀ ਆ, ਓਕੇ ਹੋ ਗਿਆ ਕੰਮ।
ਇਹ ਸੀ ਪੱਟੀ ਏਰੀਏ ਦਾ ਪਿੰਡ ਵੱਡੇ ਸਭਰਾ, ਜਿੱਥੇ ਆਪਾਂ AC ਦੀ ਪ੍ਰੋਬਲਮ ਸੋਲਵ ਕੀਤੀ ਹੈ। ਧੰਨਵਾਦ ਵੀਡੀਓ ਦੇਖਣ ਲਈ।